The Great Indian Kapil Show ਫਿਰ ਤੋਂ ਵਾਪਸ ਆ ਰਿਹਾ ਹੈ, ਉਹ ਵੀ ਤੀਜੇ ਸੀਜ਼ਨ ਦੇ ਨਾਲ ਟ੍ਰਿਪਲ ਤੜਕੇ ਦੇ ਨਾਲ। ਹੁਣ ਦੀ ਵਾਰੀ ਕਹਾਣੀ ਹੋਰ ਵੀ ਮਜ਼ੇਦਾਰ ਬਣ ਗਈ ਹੈ, ਕਿਉਂਕਿ Kapilsharma ਦੇ ਨਾਲ ਨਾਲ ਸਟੇਜ ਤੇ ਵਾਪਸ ਆ ਰਹੇ ਨੇ NavjotSinghSidhu ਅਤੇ archnapuransingh। ਤਿੰਨਾਂ ਦੀ ਇਹ ਤਿੱਕੜੀ ਲਿਆਉਣ ਵਾਲੀ ਹੈ ਹਾਸੇ ਦੀ ਬਰਸਾਤ। ਪਰ ਹੁਣ ਇਹ ਸਾਰਾ ਕੁਝ ਟੀਵੀ ਤੇ ਨਹੀਂ, ਨੈਟਫਲਿਕਸ ਉੱਤੇ ਹੋਵੇਗਾ। ਇੱਕੀ ਜੂਨ ਤੋਂ ਤੁਸੀਂ ਇਹ ਸੀਜ਼ਨ ਤਿੰਨ ਦੇਖ ਸਕੋਗੇ ਆਪਣੀ ਮਨਪਸੰਦ O T T screen ਤੇ, ਜਿੱਥੇ ਮਜ਼ਾਕ, ਮੌਜ ਅਤੇ ਮਸਤੀ ਦਾ ਲਾਵਾ ਫਿਰ ਤੋਂ ਫੁੱਟਣ ਵਾਲਾ ਹੈ। Kapilsharma ਨੇ ਵੀ ਖੁਸ਼ੀ ਜ਼ਾਹਿਰ ਕਰਦਿਆਂ ਕਿਹਾ, ਸਾਡਾ ਪਰਿਵਾਰ ਹੋਇਆ ਵੱਡਾ, ਸਿੱਧੂ ਭਾਜੀ ਆ ਗਏ ਵਾਪਸ, ਹੁਣ ਹਾਸਾ ਵੀ ਹੋਵੇਗਾ ਦੁੱਗਣਾ ਤੇ ਮੌਜ ਵੀ। ਹੁਣ ਤਾਂ ਸਿੱਧੂ ਜੀ ਦੇ ਸ਼ੇਰ, ਅਰਚਨਾ ਜੀ ਦੀ ਹੱਸੀ ਤੇ ਕਪਿਲ ਦੇ ਮਜ਼ਾਕ ਇੱਕੋ ਸਟੇਜ ਤੇ ਮਿਲਣ ਵਾਲੇ ਨੇ। ਤਿਆਰ ਹੋ ਜਾਓ ਇੱਕੀ ਜੂਨ ਨੂੰ ਨੈਟਫਲਿਕਸ ਤੇ The Great Indian Kapil Show ਨਾਲ ਮਸਤੀ ਦੇ ਤਿੰਨ ਗੁਣਾ ਡੋਜ਼ ਲਈ। The Great Indian Kapil Show ਫਿਰ ਤੋਂ ਵਾਪਸ ਆ ਰਿਹਾ ਹੈ, ਉਹ ਵੀ ਤੀਜੇ ਸੀਜ਼ਨ ਦੇ ਨਾਲ ਟ੍ਰਿਪਲ ਤੜਕੇ ਦੇ ਨਾਲ। ਹੁਣ ਦੀ ਵਾਰੀ ਕਹਾਣੀ ਹੋਰ ਵੀ ਮਜ਼ੇਦਾਰ ਬਣ ਗਈ ਹੈ, ਕਿਉਂਕਿ Kapilsharma ਦੇ ਨਾਲ ਨਾਲ ਸਟੇਜ ਤੇ ਵਾਪਸ ਆ ਰਹੇ ਨੇ NavjotSinghSidhu ਅਤੇ archnapuransingh। ਤਿੰਨਾਂ ਦੀ ਇਹ ਤਿੱਕੜੀ ਲਿਆਉਣ ਵਾਲੀ ਹੈ ਹਾਸੇ ਦੀ ਬਰਸਾਤ। ਪਰ ਹੁਣ ਇਹ ਸਾਰਾ ਕੁਝ ਟੀਵੀ ਤੇ ਨਹੀਂ, ਨੈਟਫਲਿਕਸ ਉੱਤੇ ਹੋਵੇਗਾ। ਇੱਕੀ ਜੂਨ ਤੋਂ ਤੁਸੀਂ ਇਹ ਸੀਜ਼ਨ ਤਿੰਨ ਦੇਖ ਸਕੋਗੇ ਆਪਣੀ ਮਨਪਸੰਦ O T T screen ਤੇ, ਜਿੱਥੇ ਮਜ਼ਾਕ, ਮੌਜ ਅਤੇ ਮਸਤੀ ਦਾ ਲਾਵਾ ਫਿਰ ਤੋਂ ਫੁੱਟਣ ਵਾਲਾ ਹੈ। Kapilsharma ਨੇ ਵੀ ਖੁਸ਼ੀ ਜ਼ਾਹਿਰ ਕਰਦਿਆਂ ਕਿਹਾ, ਸਾਡਾ ਪਰਿਵਾਰ ਹੋਇਆ ਵੱਡਾ, ਸਿੱਧੂ ਭਾਜੀ ਆ ਗਏ ਵਾਪਸ, ਹੁਣ ਹਾਸਾ ਵੀ ਹੋਵੇਗਾ ਦੁੱਗਣਾ ਤੇ ਮੌਜ ਵੀ। ਹੁਣ ਤਾਂ ਸਿੱਧੂ ਜੀ ਦੇ ਸ਼ੇਰ, ਅਰਚਨਾ ਜੀ ਦੀ ਹੱਸੀ ਤੇ ਕਪਿਲ ਦੇ ਮਜ਼ਾਕ ਇੱਕੋ ਸਟੇਜ ਤੇ ਮਿਲਣ ਵਾਲੇ ਨੇ। ਤਿਆਰ ਹੋ ਜਾਓ ਇੱਕੀ ਜੂਨ ਨੂੰ ਨੈਟਫਲਿਕਸ ਤੇ The Great Indian Kapil Show ਨਾਲ ਮਸਤੀ ਦੇ ਤਿੰਨ ਗੁਣਾ ਡੋਜ਼ ਲਈ। The Great Indian Kapil Show ਫਿਰ ਤੋਂ ਵਾਪਸ ਆ ਰਿਹਾ ਹੈ, ਉਹ ਵੀ ਤੀਜੇ ਸੀਜ਼ਨ ਦੇ ਨਾਲ ਟ੍ਰਿਪਲ ਤੜਕੇ ਦੇ ਨਾਲ। ਹੁਣ ਦੀ ਵਾਰੀ ਕਹਾਣੀ ਹੋਰ ਵੀ ਮਜ਼ੇਦਾਰ ਬਣ ਗਈ ਹੈ, ਕਿਉਂਕਿ Kapilsharma ਦੇ ਨਾਲ ਨਾਲ ਸਟੇਜ ਤੇ ਵਾਪਸ ਆ ਰਹੇ ਨੇ NavjotSinghSidhu ਅਤੇ archnapuransingh। ਤਿੰਨਾਂ ਦੀ ਇਹ ਤਿੱਕੜੀ ਲਿਆਉਣ ਵਾਲੀ ਹੈ ਹਾਸੇ ਦੀ ਬਰਸਾਤ। ਪਰ ਹੁਣ ਇਹ ਸਾਰਾ ਕੁਝ ਟੀਵੀ ਤੇ ਨਹੀਂ, ਨੈਟਫਲਿਕਸ ਉੱਤੇ ਹੋਵੇਗਾ। ਇੱਕੀ ਜੂਨ ਤੋਂ ਤੁਸੀਂ ਇਹ ਸੀਜ਼ਨ ਤਿੰਨ ਦੇਖ ਸਕੋਗੇ ਆਪਣੀ ਮਨਪਸੰਦ O T T screen ਤੇ, ਜਿੱਥੇ ਮਜ਼ਾਕ, ਮੌਜ ਅਤੇ ਮਸਤੀ ਦਾ ਲਾਵਾ ਫਿਰ ਤੋਂ ਫੁੱਟਣ ਵਾਲਾ ਹੈ। Kapilsharma ਨੇ ਵੀ ਖੁਸ਼ੀ ਜ਼ਾਹਿਰ ਕਰਦਿਆਂ ਕਿਹਾ, ਸਾਡਾ ਪਰਿਵਾਰ ਹੋਇਆ ਵੱਡਾ, ਸਿੱਧੂ ਭਾਜੀ ਆ ਗਏ ਵਾਪਸ, ਹੁਣ ਹਾਸਾ ਵੀ ਹੋਵੇਗਾ ਦੁੱਗਣਾ ਤੇ ਮੌਜ ਵੀ। ਹੁਣ ਤਾਂ ਸਿੱਧੂ ਜੀ ਦੇ ਸ਼ੇਰ, ਅਰਚਨਾ ਜੀ ਦੀ ਹੱਸੀ ਤੇ ਕਪਿਲ ਦੇ ਮਜ਼ਾਕ ਇੱਕੋ ਸਟੇਜ ਤੇ ਮਿਲਣ ਵਾਲੇ ਨੇ। ਤਿਆਰ ਹੋ ਜਾਓ ਇੱਕੀ ਜੂਨ ਨੂੰ ਨੈਟਫਲਿਕਸ ਤੇ The Great Indian Kapil Show ਨਾਲ ਮਸਤੀ ਦੇ ਤਿੰਨ ਗੁਣਾ ਡੋਜ਼ ਲਈ। The Great Indian Kapil Show ਫਿਰ ਤੋਂ ਵਾਪਸ ਆ ਰਿਹਾ ਹੈ, ਉਹ ਵੀ ਤੀਜੇ ਸੀਜ਼ਨ ਦੇ ਨਾਲ ਟ੍ਰਿਪਲ ਤੜਕੇ ਦੇ ਨਾਲ। ਹੁਣ ਦੀ ਵਾਰੀ ਕਹਾਣੀ ਹੋਰ ਵੀ ਮਜ਼ੇਦਾਰ ਬਣ ਗਈ ਹੈ, ਕਿਉਂਕਿ Kapilsharma ਦੇ ਨਾਲ ਨਾਲ ਸਟੇਜ ਤੇ ਵਾਪਸ ਆ ਰਹੇ ਨੇ NavjotSinghSidhu ਅਤੇ archnapuransingh। ਤਿੰਨਾਂ ਦੀ ਇਹ ਤਿੱਕੜੀ ਲਿਆਉਣ ਵਾਲੀ ਹੈ ਹਾਸੇ ਦੀ ਬਰਸਾਤ। ਪਰ ਹੁਣ ਇਹ ਸਾਰਾ ਕੁਝ ਟੀਵੀ ਤੇ ਨਹੀਂ, ਨੈਟਫਲਿਕਸ ਉੱਤੇ ਹੋਵੇਗਾ। ਇੱਕੀ ਜੂਨ ਤੋਂ ਤੁਸੀਂ ਇਹ ਸੀਜ਼ਨ ਤਿੰਨ ਦੇਖ ਸਕੋਗੇ ਆਪਣੀ ਮਨਪਸੰਦ O T T screen ਤੇ, ਜਿੱਥੇ ਮਜ਼ਾਕ, ਮੌਜ ਅਤੇ ਮਸਤੀ ਦਾ ਲਾਵਾ ਫਿਰ ਤੋਂ ਫੁੱਟਣ ਵਾਲਾ ਹੈ। Kapilsharma ਨੇ ਵੀ ਖੁਸ਼ੀ ਜ਼ਾਹਿਰ ਕਰਦਿਆਂ ਕਿਹਾ, ਸਾਡਾ ਪਰਿਵਾਰ ਹੋਇਆ ਵੱਡਾ, ਸਿੱਧੂ ਭਾਜੀ ਆ ਗਏ ਵਾਪਸ, ਹੁਣ ਹਾਸਾ ਵੀ ਹੋਵੇਗਾ ਦੁੱਗਣਾ ਤੇ ਮੌਜ ਵੀ। ਹੁਣ ਤਾਂ ਸਿੱਧੂ ਜੀ ਦੇ ਸ਼ੇਰ, ਅਰਚਨਾ ਜੀ ਦੀ ਹੱਸੀ ਤੇ ਕਪਿਲ ਦੇ ਮਜ਼ਾਕ ਇੱਕੋ ਸਟੇਜ ਤੇ ਮਿਲਣ ਵਾਲੇ ਨੇ। ਤਿਆਰ ਹੋ ਜਾਓ ਇੱਕੀ ਜੂਨ ਨੂੰ ਨੈਟਫਲਿਕਸ ਤੇ The ਗ੍ਰੇਟ ਇੰਡੀਅਨ ਕਪਿਲ ਸ਼ੋਅ ਨਾਲ ਮਸਤੀ ਦੇ ਤਿੰਨ ਗੁਣਾ ਡੋਜ਼ ਲਈ।